ਅੱਜ ਦਿਲਜੀਤ ਨੇ ਦਿਖਾਇਆ ਕਿ ਸਰਦਾਰ ਸਿੱਖ ਦੀ ਡੈਫੀਨੇਸ਼ਨ ਔਰ ਅਸੀਂ ਰਿਪਰੈਜ਼ੈਂਟ ਕਰ ਸਕਦੇ ਹਾਂ, ਅਸੀਂ Bollywood ਨੂੰ ਰਿਪਰੈਜ਼ੈਂਟ ਕਰ ਸਕਦੇ ਹਾਂ। ਉਹਦੀ ਟੀਮ ਦੇਖੀ ਹੈ ਤੁਸੀਂ?
ਬਿਲਕੁਲ।
ਕਿਆ ਖੂਬਸੂਰਤੀ ਦੇ ਨਾਲ ਜਚੇ ਹੋਏ ਸਿੰਘ ਸਜੇ ਹੋਏ ਨੌਜਵਾਨ ਨੇ, ਖੁੱਲੇ ਦਾੜੇ ਪ੍ਰਕਾਸ਼ ਕੀਤੇ ਆ, ਕਈਆਂ ਨੇ ਦਮਾਲੇ ਸਜਾਏ ਆ, ਸੋਹਣੀਆਂ ਦਸਤਾਰਾਂ ਸਜਾਈਆਂ ਔਰ ਉਹ ਚਾਰਟਰ ਦੇ ਵਿੱਚ ਆਪਦੀ ਟੀਮ ਨੂੰ ਨਾਲ ਲੈ ਕੇ ਬੈਠਾ।
ਸਾਰੇ।
ਇਹ ਕਿੱਡੀ ਡਾਊਨ ਟੂ ਅਰਥ ਹਲੀਮੀ ਵਾਲੀ ਪਰਸਨੈਲਿਟੀ ਦੀ ਗੱਲ ਹੈ। ਬਿਲਕੁਲ।
ਹਾਲਾਂਕਿ ਜਿੱਥੇ ਐਂਟਰੀ ਹੋਈ ਦੀ, ਜਦੋਂ ਚਾਰਟਰ 'ਚੋਂ ਉੱਤਰ ਕੇ ਵਾਪਸੀ ਜਾਂਦੇ, ਉੱਥੇ ਵੀ ਉਹਨਾਂ ਨੇ ਕੁੜਤਾ ਪਜਾਮਾ ਪਾਇਆ ਹੋਇਆ।
ਸਿੱਧੂ ਮੂਸੇਵਾਲਾ ਹੋਵੇ, ਸ਼ੁਭ ਹੋਵੇ, ਤਰਸੇਮ ਜੱਸੜ ਦਾ ਨਾਮ ਮੈਂ ਕਦੇ ਨਹੀਂ ਭੁੱਲਦਾ ਜਦੋਂ ਪੱਗ ਦੀ ਗੱਲ ਆਉਂਦੀ।
ਸ਼ੁਭ ਹੋਵੇ। ਜੀ।
ਤਰਸੇਮ ਜੱਸੜ ਨੇ ਬਹੁਤ ਬਾਕਮਾਲ ਕੰਮ ਕੀਤਾ। ਸਿੱਧੂ ਮੂਸੇਵਾਲਾ, ਦਿਲਜੀਤ ਮੇਰੇ ਲਈ ਟੌਪ ਤੇ ਬੈਠੇ ਨੇ, ਹਨਾ।
ਮੱਕੜ ਸਾਹਿਬ, ਪਿਛਲੇ ਦਿਨੀ ਅੰਬਾਨੀਆਂ ਦੇ ਵਿਆਹ ਦੀਆਂ ਬੜੀਆਂ ਗੱਲਾਂ ਹੋਈਆਂ, ਨਾਲ ਹੀ ਚਰਚਾ ਛਿੜੀ ਰਿਹਾਨਾ ਦੀ ਤੇ ਨਾਲ ਹੀ Diljit Dosanjh ਦੀ। ਉਹ ਇੱਕ ਬੜੀ ਉਹਨਾਂ ਦੀ ਗਾਣੇ ਦੀ ਮਸ਼ਹੂਰ ਲਾਈਨ ਹੈ ਕਿ ਦੇਖ Bollywood ਵਿੱਚ ਜਿੰਨੇ ਖਾਨ ਨੇ ਉਹਨਾਂ ਵਿੱਚ ਬਹਿੰਦਾ ਸਰਦਾਰ ਗੋਰੀਏ। ਮੈਂ ਤਾਂ ਇਹ ਮਤਲਬ ਜਿੰਨੀਆਂ ਕੁ ਉਹਨਾਂ ਦੀਆਂ ਰੀਲਾਂ ਵਾਇਰਲ ਹੋਈਆਂ, ਮੈਨੂੰ ਇਹ ਲੱਗ ਰਿਹਾ ਸੀ ਕਿ ਸਾਰਾ Bollywood ਹੀ ਉਹਨਾਂ ਦੇ ਜਿਹੜੇ ਗਾਣਿਆਂ ਤੇ ਜਾਂ ਜਿਹੜਾ ਵੀ ਜੋ ਵੀ ਉੱਥੇ ਸੈਲੀਬ੍ਰਿਟੀ ਸੀ, ਇੱਥੋਂ ਤੱਕ ਕਿ ਅੰਬਾਨੀਜ਼ ਵੀ ਜਿਹੜੇ ਨੀਤਾ ਅੰਬਾਨੀ ਦੇਖਣ ਨੂੰ ਮਿਲੇ, ਅਨੰਤ ਅੰਬਾਨੀ ਬੜੇ ਨੱਚਣ ਦੇ ਮੂਡ 'ਚ ਦਿਖੇ ਉਹਨਾਂ ਦੇ ਪਰਫਾਰਮੈਂਸ ਤੇ।
ਕਾਮਯਾਬੀ ਹਾਸਲ ਕਰਨੀ ਹੈ ਤਾਂ Diljit Dosanjh ਵਰਗੀ ਕਰੋ। ਮਾੜੇ ਮੋਟੇ ਉੱਠਦੇ ਹੋਏ ਵਿਰੋਧੀਆਂ ਤੇ ਘਿਰਲਾ ਬਣ ਕੇ ਫਿਰ ਗਿਆ। ਘਿਰਲਾ ਪਤਾ ਕੀ ਹੁੰਦਾ ਤੁਹਾਨੂੰ?
<laughs> ਨਹੀਂ ਪਤਾ।
ਪਤਾ ਜਗਪ੍ਰੀਤ? ਘਿਰਲਾ ਨਾ ਸੁਹਾਗਾ ਤਾਂ ਤੁਸੀਂ ਦੇਖਿਆ ਹੈ, ਇੱਕ ਗੋਲ ਸੁਹਾਗਾ ਹੁੰਦਾ ਸੀ ਪੁਰਾਣੇ ਸਮਿਆਂ 'ਚ ਜਦੋਂ ਬਲਦਾਂ ਦੀ ਖੇਤੀ ਹੁੰਦੀ ਸੀ ਨਾ, ਤੇ ਜਿਹੜੀ ਭਾਰੀ ਜ਼ਮੀਨ ਹੈ ਉੱਤੇ ਜਦੋਂ ਸੁਹਾਗਾ ਫੇਰਦੇ ਆ ਤੇ ਪੱਥਰ ਵਰਗੀ ਮਿੱਟੀ, ਵੱਟਿਆਂ ਵਰਗੀ ਮਿੱਟੀ ਦੇ ਡਲੇ ਬਣ ਕੇ ਉੱਤੇ ਆ ਜਾਂਦੇ ਸੀ।
ਹਾਂ, ਸਵਾਗਤ ਹੈ ਜੀ।
ਕੰਗਣਾ ਰਣੌਤ ਵਰਗੇ, ਕੰਗਣਾ ਰਣੌਤ ਵਰਗੇ ਡਲੇ ਬਣ ਕੇ ਤਾਂ ਜਦੋਂ ਆ ਗਏ, ਫਿਰ ਦਿਲਜੀਤ ਵਰਗੇ ਘਿਰਲੇ ਵਰਤੇ ਜਾਂਦੇ।
ਹਾਂ ਜੀ। ਜੀ।
ਉਹ ਗੋਲ ਸੁਹਾਗਾ ਹੁੰਦਾ ਸੀ ਲੱਕੜ ਦਾ, ਉਹ ਫਿਰ ਉਹਨੂੰ ਨਾ ਜਦੋਂ ਜ਼ਮੀਨ ਪੱਧਰਾ ਕਰਨ ਵਾਸਤੇ ਉਹਦੀ ਨਮੀ ਬਣੀ ਰਹੇ ਜ਼ਮੀਨ ਦੀ, ਇਹ ਤਾਂ ਜਦੋਂ ਮੂੰਗਫਲੀ ਦੀ ਖੇਤੀ ਜਿਹੜੀ ਬਾਹਲੀ ਕਰਦੇ ਨਾ, ਤੇ ਉਹ ਮੂੰਗਫਲੀ ਪੱਟਣ ਤੋਂ ਪਹਿਲਾਂ ਘਿਰਲਾ ਫੇਰ ਦਿੰਦੇ ਉੱਤੇ, ਵੀ ਜਦੋਂ ਪੱਟਣੀ ਹੋਵੇ ਤੇ ਨਾਲ ਜੜ੍ਹਾਂ ਨਾਲ ਮਿੱਟੀ ਦੇ ਡਲੇ ਨਾ ਆਉਣ।
ਪਿੱਛੇ ਜੇ ਰੋਸ ਵੀ ਬੜਾ ਜੀ, ਡਲੇ ਨਾ ਆਉਣ, ਡਲੇ ਨਾ ਆਉਣ।
ਇਹ ਸਾਰੇ Bollywood ਤੇ ਘਿਰਲਾ ਫੇਰਤਾ ਦਿਲਜੀਤ ਦੇ ਰੂਪ 'ਚ। ਦੇਖੋ ਮਿਹਨਤ ਹੈ।
ਬਿਲਕੁਲ।
ਤੁਸੀਂ ਜਿਹੜੀ ਗੱਲ ਕਹੀ ਕਿ ਦੇਖ Bollywood ਵਿੱਚ ਜਿੰਨੇ ਖਾਨ ਨੇ ਉਹਨਾਂ 'ਚ ਬੈਠਾ ਸਰਦਾਰ ਗੋਰੀਏ, ਉਸ ਸਰਦਾਰ ਦੀ ਜਿਹੜੀ ਧਮਕ ਹੈ ਉਹ ਕੱਲੀ Bollywood ਤੱਕ ਨਹੀਂ, ਉਹ ਕੋਚਲਾ ਤੱਕ ਧਮਕ ਪਈ ਹੈ।
ਜੀ।
ਮੇਰੇ ਯਾਦ ਹੈ ਦਿਲਜੀਤ ਦੀ ਇੱਕ ਇੰਟਰਵਿਊ 'ਚ Diljit Dosanjh ਇਹ ਗੱਲ ਕਰਦਾ ਹੈ ਕਿ ਸ਼ਾਇਦ ਅਨੁਪਮਾ ਚੋਪੜਾ ਦੇ ਨਾਲ ਇੱਕ ਇੰਟਰਵਿਊ ਹੈ ਜਿਹਦੇ 'ਚ ਉਹ ਕਹਿੰਦਾ ਕਿ ਮੈਂ ਝੱਲਿਆ ਵੀ ਬਹੁਤ ਕੁਛ ਹੈ, ਮੇਰੇ ਘਰ ਦੇ ਬਾਹਰ ਧਰਨੇ ਲੱਗੇ, ਮੈਨੂੰ ਲੱਗਦਾ ਇਹ ਖਾੜਕੂ ਗੀਤ ਜਦੋਂ ਆਇਆ ਸੀਗਾ, ਕਿਵੇਂ ਤੋੜ ਦੂ ਕੋਈ ਤੇਰਾ ਮੇਰਾ ਪਿਆਰ ਨੀ, ਮੂਹਰੇ ਜੱਟ ਖਾੜਕੂ ਖੜਾ, ਉਦੋਂ ਇਹਦਾ ਵਿਰੋਧ ਹੋਇਆ ਦਿਲਜੀਤ ਦਾ ਕਿ ਖਾੜਕੂ ਸ਼ਬਦ ਕਿਉਂ ਵਰਤਿਆ।
ਬਹੁਤ ਕੁਛ। ਨਹੀਂ, ਉਹ ਉਹਨਾਂ
ਇੱਕ ਵੀਡੀਓ ਵੀ ਹੈ ਜਿਹਦੇ 'ਚ ਕੁਝ ਨਿਹੰਗ ਸਿੰਘ ਉਹਦੇ ਨਾਲ ਬੈਠੇ ਕਹਿੰਦੇ ਕਿ ਮਾਫੀ ਮੰਗ।
ਮਾਫੀ ਮੰਗਾਏ।
ਇੱਕ ਉਹ ਵੀ ਦੌਰ ਆਇਆ ਜਦੋਂ ਦਿਲਜੀਤ ਸਟੇਜ ਤੋਂ ਨੱਚਦਾ ਹੋਇਆ ਡਿੱਗ ਪਿਆ ਸੀ। ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀ ਵੀ ਦਿਲਜੀਤ ਯਾਰ ਡਿੱਗ ਪਿਆ ਸੀ, ਤੇ ਉਦੋਂ ਸਾਰਿਆਂ ਨੇ ਕਿਹਾ ਕਿ ਯਾਰ ਜਲੂਸ ਨਿਕਲ ਗਿਆ।
ਆਪਾਂ ਕੱਲ ਹੀ ਗੱਲ ਕਰ ਰਹੇ ਸੀ।
ਪਰ ਕਮਾਲ ਦੀ ਗੱਲ ਹੈ, ਉਸ ਦਿਲਜੀਤ ਜਿੱਥੇ ਨੋਕੀਆ ਦਾ ਲੈ ਲਿਆ ਤੂੰ ਵੱਖਰਾ ਮੋਬਾਈਲ ਨਹੀਂ, ਉਹਦੀ ਟਰਾਂਸਫੋਰਮੇਸ਼ਨ ਹੈ ਐਜ਼ ਦਿਲਜੀਤ।
ਜੀ। ਬਿਲਕੁਲ।
ਉਸ ਟਰਾਂਸਫੋਰਮੇਸ਼ਨ ਤੋਂ ਸਾਨੂੰ ਸਿੱਖਣ ਦੀ ਲੋੜ ਹੈ, ਉਸ ਟਰਾਂਸਫੋਰਮੇਸ਼ਨ ਤੋਂ ਸਾਨੂੰ ਆਪਦੀ ਜ਼ਿੰਦਗੀਆਂ 'ਚ ਇਹ ਮਹਿਸੂਸ ਕਰਨ ਦੀ। ਮੇਰੇ ਨਾਲ ਇੱਕ ਕਹਾਣੀ ਯਾਦ ਆ ਗਈ ਜਦੋਂ ਮੈਂ ਦਿਲਜੀਤ ਵੱਲ ਦੇਖਦਾ ਤੇ ਕੋਈ ਪੱਥਰ ਸਾਜ਼ ਪੱਥਰ ਘੜ ਰਿਹਾ ਸੀਗਾ ਤੇ ਅਜੇ ਉਹ ਪੱਥਰ ਤੇ 4-5 ਸੱਟਾਂ ਮਾਰਦਾ ਤੇ ਪੱਥਰ 'ਚੋਂ ਆਵਾਜ਼ ਆਉਂਦੀ ਹੈ ਕਿ ਮੇਰੇ ਦਰਦ ਹੁੰਦਾ, ਮੇਰੇ ਤੇ ਸੱਟ ਨਾ ਮਾਰ। ਤੇ ਉਹ ਜਿਹੜਾ ਕਾਰੀਗਰ ਸੀ ਉਹ ਹੈਰਾਨ ਹੋ ਜਾਂਦਾ ਵੀ ਪੱਥਰ 'ਚੋਂ ਵੀ ਆਵਾਜ਼ ਆ ਗਈ। ਉਹ ਕਹਿੰਦਾ ਕੀ ਗੱਲ? ਕਹਿੰਦਾ ਮੇਰੇ ਸੱਟ ਨਾ ਮਾਰ। ਉਹ ਦੂਜੇ ਪੱਥਰ ਕੰਨੀ ਹੁੰਦਾ ਤੇ ਦੂਜੇ ਪੱਥਰ ਨੂੰ ਪੁੱਛਦਾ, ਭਾਈ ਤੈਨੂੰ ਕੋਈ ਤਕਲੀਫ ਤਾਂ ਨਹੀਂ? ਉਹ ਕਹਿੰਦਾ ਵੀ ਤਕਲੀਫ ਤਾਂ ਹੈ, ਪਰ ਇਹ ਤਕਲੀਫ ਝੱਲੂੰਗਾ। ਤੇ ਉਹ ਕਾਰੀਗਰ ਕਹਿੰਦਾ ਕਿਉਂ? ਕਹਿੰਦਾ ਕਿਉਂਕਿ ਮੈਂ ਮੂਰਤੀ ਬਣਨਾ ਹੈ। ਉਹ ਉਸ ਪੱਥਰ ਨੂੰ ਘੜਦਾ ਘੜਦਾ ਤੇ ਭਗਵਾਨ ਦੀ ਬਹੁਤ ਸੋਹਣੀ ਮੂਰਤੀ ਉਹਦੇ ਚੋਂ ਘੜ ਕੇ ਬਣਾ ਦਿੰਦਾ। ਉਹਦੇ ਤੇ ਰੰਗ ਕੀਤਾ ਜਾਂਦਾ, ਉਹਦੇ ਤੇ ਸਾਜੋ ਸਮਾਨ ਦੀਆਂ ਸ਼ਿੰਗਾਰ ਦੀਆਂ ਵਸਤਾਂ ਲਾਈਆਂ ਜਾਂਦੀਆਂ ਤੇ ਫਿਰ ਇੱਕ ਮੰਦਿਰ ਦੇ ਵਿੱਚ ਉਹ ਸਥਾਪਿਤ ਕਰ ਦਿੱਤਾ ਜਾਂਦਾ ਹੈ। ਜਦੋਂ ਉੱਥੇ ਨਾਰੀਅਲ ਤੋੜਨਾ ਹੁੰਦਾ ਤੇ ਉਹ ਕਹਿੰਦੇ ਕਿ ਨਾਰੀਅਲ ਤੋੜਨ ਵਾਸਤੇ ਕੋਈ ਚੀਜ਼ ਲਿਆਓ, ਤੇ ਉਹ ਕਹਿੰਦੇ ਕਿ ਬਾਹਰ ਦੇਖ ਕੇ ਆਓ ਕੋਈ ਪੱਥਰ ਪਿਆ ਹੋਣਾ।
ਤੋ ਪੱਥਰ ਦੀ
ਉਹ ਗੋਲ ਜਿਹਾ ਇੱਕ ਪੱਥਰ ਪਿਆ ਹੁੰਦਾ, ਉਹ ਚੱਕ ਕੇ ਪਾਸੇ ਲਿਆ ਕੇ ਰੱਖ ਦਿੰਦੇ ਆ। ਜਿਹੜਾ ਘੜਿਆ ਗਿਆ, ਜਿਹਨੇ ਸੱਟ ਝੱਲੀ, ਜਿਹਨੇ ਤਕਲੀਫ ਸਹੀ, ਉਹਨੂੰ ਦੁਨੀਆ ਪੂਜਦੀ ਹੈ। ਤੇ ਜਿਹੜਾ ਕਹਿੰਦਾ ਕਿ ਮੈਂ ਤੰਗ ਨਾ ਹੋਵਾਂ, ਉਹਦੇ ਤੇ ਫਿਰ ਨਾਰੀਅਲ ਤੋੜੇ ਜਾਂਦੇ।
ਨਾਰੀਅਲ।
ਉਹਦੀ ਹੈਸੀਅਤ, ਉਹਦੀ ਔਕਾਤ ਪੈਰਾਂ 'ਚ ਹੈ। ਤੇ ਜਿਹੜਾ ਘੜਿਆ ਗਿਆ, ਜਿਹੜਾ ਦੁੱਖ ਸਹਿ ਗਿਆ, ਜਿਹਨੇ ਮੁਸੀਬਤਾਂ ਝੱਲੀਆਂ, ਜਿਹਨੇ ਔਕੜਾਂ ਮੁਸੀਬਤਾਂ ਨੂੰ ਪਿੰਡੇ ਤੇ ਹੰਢਾਇਆ, ਇਹ ਸਰਤਾਜ ਦੇ ਗੀਤ ਦੀ ਇੱਕ ਲਾਈਨ ਹੈ, ਉਹ ਫਿਰ ਉੱਤੇ ਚੋਟੀ ਤੇ ਬਹਿੰਦੇ ਆ। ਇਹ ਦਿਲਜੀਤ ਹੈ। ਕੱਲਾ ਗਾਉਣਾ, ਕੱਲੀ ਗੀਤਕਾਰੀ ਤੇ ਗਾਇਕੀ ਨੇ ਉਹਨੂੰ ਦਿਲਜੀਤ ਨਹੀਂ ਬਣਾਇਆ। ਉਹਨੇ ਓਵਰ ਦਾ ਇਅਰਸ ਆਪਦੇ ਆਪ ਨੂੰ ਜਿਹੜਾ ਟਰਾਂਸਫਾਰਮ ਕੀਤਾ, ਉਹਦੀ ਡਾਈਟ, ਉਹਦੀ ਜਿਮ, ਉਹਦਾ ਲਾਈਫ ਸਟਾਈਲ, ਉਹਦੀ ਕੱਪੜਿਆਂ ਦੀ ਸਟਾਈਲਿੰਗ,
ਸਾਰਿਆਂ ਨਾਲੋਂ ਵੱਡੀ ਵੱਡੀ ਗੱਲ ਤਾਂ ਮੱਕੜ ਸਾਹਿਬ ਮੈਂ ਦੇਖਦਾ ਸਿੰਪਲੀਸਿਟੀ। ਮਤਲਬ ਮੈਂ ਜੋ ਵੀ ਜਿੰਨੇ ਵੀ ਇੰਟਰਵਿਊ ਦੇਖੇ ਹੈ, ਮੈਂ ਹਾਂਜੀ ਇੱਕ ਹਲੀਮੀ ਜਿਹਨੂੰ ਕਹਿ ਦਿੰਦੇ ਆ।
ਕੈਰੀ ਕਰਨ ਦਾ ਤਰੀਕਾ, ਹਲੀਮੀ ਹੈ। ਹਾਲਾਂਕਿ ਮੈਨੂੰ ਤਾਂ ਗਿਲਾ ਸੀਗਾ, ਮੈਂ ਇੱਕ ਸ਼ੋਅ ਵੀ ਕੀਤਾ, ਪਰ ਮੈਨੂੰ ਰਾਣੇ ਰਣਵੀਰ ਤੇ ਵੱਧ ਗਿਲਾ ਸੀਗਾ, ਮੈਂ ਉਹਦਾ ਜ਼ਿਕਰ ਵੀ ਕੀਤਾ, ਪਰ ਮੈਂ ਦਿਲਜੀਤ ਬਾਰੇ ਵੀ ਬੋਲਿਆ ਸੀਗਾ ਕਿ ਸਰਦਾਰਾਂ ਦੀ ਉਸ ਰੈਪਰੈਜ਼ੈਂਟੇਸ਼ਨ ਬਾਰੇ ਉਹਨੂੰ ਵਿਚਾਰ ਕਰਨਾ ਚਾਹੀਦਾ। ਅਸੀਂ ਮਾਣ ਕਰਦੇ ਹਾਂ ਦਿਲਜੀਤ ਦੇ ਦਿਲਜੀਤ ਹੋਣ ਤੇ। ਇਹ ਹੈ ਇੱਕ ਸਿੱਖ ਦੀ ਸਰਦਾਰ ਦੀ ਡੈਫੀਨੇਸ਼ਨ।
ਮਤਲਬ ਹੁਣ ਤੁਹਾਡਾ ਗਿਲਾ ਮੈਨੂੰ ਲੱਗਦਾ ਕਿਤੇ ਨਾ ਕਿਤੇ,
ਨਹੀਂ ਨਹੀਂ, ਗਿਲਾ ਹੈ ਮੈਨੂੰ, ਇਹ ਗਿਲਾ ਹੈ, ਉਹ ਇੱਕ ਵੱਖਰਾ ਇਸ਼ੂ ਹੈ। ਪਰ ਮੈਨੂੰ ਲੱਗਦਾ ਕਿ ਮੈਂ ਇੰਨਾ ਸੀਮਤ ਹੋ ਕੇ ਆਪਦੇ ਆਪ ਨੂੰ ਨਹੀਂ ਦੇਖਦਾ ਕਿ ਮੈਂ ਇੱਕ ਮਸਲੇ ਬਾਰੇ ਗੱਲ ਕੀਤੀ, ਮੈਂ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕੀਤੀ। ਮੈਨੂੰ ਦਿਲਜੀਤ ਨਾਲ ਕੋਈ ਗਿਲਾ ਨਹੀਂ ਹੈ, ਮੈਨੂੰ ਰਾਣੇ ਰਣਬੀਰ ਨਾਲ ਵੀ ਕੋਈ ਗਿਲਾ ਨਹੀਂ ਹੈ। ਮੈਨੂੰ ਇਹ ਗਿਲਾ ਹੈ ਕਿ ਉਹਦੀ ਰੈਪਰੈਜ਼ੈਂਟੇਸ਼ਨ ਅੱਛੀ ਹੋ ਜੇ ਬਸ। ਮੈਂ ਤਾਂ ਚਾਹੁੰਦਾ ਕਿ ਜੱਟ ਐਂਡ ਜੂਲੀਅਟ ਦੇ ਦੋ ਲੋਕ ਦੀਵਾਨੇ ਨੇ, ਨੀਰੂ ਬਾਜਵਾ ਦੇ ਅਸੀਂ ਦੀਵਾਨੇ ਹਾਂ। ਔਰ ਨੀਰੂ ਬਾਜਵਾ ਕਮਾਲ ਦੀ ਵੂਮਨ ਹੈ, ਕਮਾਲ ਦੀ ਉਹਨੇ ਉਹ ਜੋ ਹਾਸਲ ਕੀਤਾ ਇੰਡਸਟਰੀ ਵਾਸਤੇ। ਪਰ ਬੈਕ ਟੂ ਦਿਲਜੀਤ, ਦਿਲਜੀਤ ਬਾਰੇ ਮੈਂ ਕਦੇ ਵੀ ਨੈਗੇਟਿਵ ਨਹੀਂ ਹੋ ਸਕਦਾ।
ਪਰ ਆਪਾਂ ਗੱਲ ਉੱਥੋਂ ਸ਼ੁਰੂ ਕੀਤੀ, ਜੋ ਕਨਸਰਟ ਉਹਨੇ ਕੀਤਾ, ਜੋ ਪਰਫਾਰਮੈਂਸਸ ਉਹਨੇ ਦਿੱਤੀਆਂ, ਇਹੋ ਜਿਹਾ ਕਿਹੜਾ Bollywood ਦਾ ਐਕਟਰ ਹੈ? ਆਪਾਂ ਸਿਧਾਰਥ ਮਲਹੋਤਰਾ ਦੇਖਿਆ, ਆਪਾਂ ਸਲਮਾਨ ਖਾਨ, ਸ਼ਾਹਰੁਖ ਖਾਨ, ਮਤਲਬ ਸਿਤਾਰੇ ਥੋੜੇ ਰਹਿ ਜਾਂਦੇ ਨੇ।
ਨਹੀਂ, ਦਿਲਜੀਤ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹਨੇ ਇਹ ਪ੍ਰੂਵ ਕੀਤਾ ਕਿ ਪੱਗ ਨਾਲ ਵੀ ਰੈਪਰੈਜ਼ੈਂਟੇਸ਼ਨ ਹੋ ਸਕਦੀ ਹੈ।
ਬਿਲਕੁਲ
ਇਸ ਗੱਲ ਨੂੰ ਅਸੀਂ ਸਮਝੀਏ, ਬਹੁਤ ਵੱਡੀ ਗੱਲ ਹੈ। ਹੁਣ ਤੱਕ ਤਾਂ ਇਹ ਸੀਗਾ ਕਿ ਮੁੰਡਾ 8ਵੀਂ ਚ ਪੜ੍ਹਦਾ, ਜਦੋਂ ਵੱਡਾ ਹੁੰਦਾ ਸੀ, ਜਵਾਨੀ ਚ ਪੈਰ ਧਰਿਆ, ਉਹ ਇਸ ਗੱਲੋਂ ਕੇਸ ਕਟਾ ਦਿੰਦਾ ਸੀ ਵੀ ਕੁੜੀ ਫਸਣੀ ਹੈ ਕਿ ਨਹੀਂ ਫਸਣੀ।
ਬਿਲਕੁਲ।
ਫਿਲਮਾਂ ਦੇ ਵਿੱਚ ਜਦੋਂ ਸ਼ੁਰੂਆਤ ਹੁੰਦੀ, ਜਿੰਮੀ ਸ਼ੇਰਗਿੱਲ, ਹਰਭਜਨ ਮਾਨ ਬਿਨਾਂ ਪੱਗ ਤੋਂ ਪੰਜਾਬੀ ਫਿਲਮਾਂ 'ਚ, ਔਰ 80 ਦੇ 90 ਦੇ ਦਹਾਕੇ ਤੱਕ ਜਦੋਂ ਫਿਲਮਾਂ ਬਣਦੀਆਂ ਰਹੀਆਂ, ਫਿਰ 90s 'ਚ ਵੀ ਗੁਰਦਾਸ ਮਾਨ ਹੈ, ਉਦੋਂ ਪਹਿਲਾਂ ਗੁੱਗੂ ਗਿੱਲ, ਯੋਗਰਾਜ, ਜਿਨ੍ਹਾਂ ਨੇ ਕਦੇ ਪੱਗ ਨਹੀਂ ਬੰਨੀ। ਵਰਿੰਦਰ ਤਾਂ ਚਲੋ, ਪਰ ਗੱਲ ਇਹ ਸੀ ਵੀ ਇਹ ਮੁੰਡੇ ਇਹ ਆਏ, ਇਹਨਾਂ ਨੇ ਪੱਗ ਨਾਲ ਰੈਪਰੈਜ਼ੈਂਟੇਸ਼ਨ ਲੈ ਕੇ ਆਏ। ਇਹ ਪੱਗ ਦੀ ਰੈਪਰੈਜ਼ੈਂਟੇਸ਼ਨ Bollywood ਲੈ ਕੇ ਗਿਆ, ਫਿਰ ਇਹ ਕੋਚਲਾ ਤੱਕ ਪੱਗ ਦੀ ਰੈਪਰੈਜ਼ੈਂਟੇਸ਼ਨ ਲੈ ਗਏ। ਇਹ ਬਹੁਤ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈ।
ਉੱਥੇ ਵੀ ਚਾਦਰਾ ਕੁੜਤੇ, ਹਾਲਾਂਕਿ ਜਿੱਥੇ ਐਂਟਰੀ ਹੋਈ, ਦਿਲਜੀਤ ਦੀ ਐਂਟਰੀ ਹੁੰਦੀ ਹੈ ਜਦੋਂ ਚਾਰਟਰ 'ਚੋਂ ਉੱਤਰ ਕੇ ਵਾਪਸੀ ਜਾਂਦੇ, ਉੱਥੇ ਵੀ ਉਹਨਾਂ ਨੇ ਕੁੜਤਾ ਪਜਾਮਾ ਪਾਇਆ ਹੋਇਆ।
ਬਿਲਕੁਲ ਬਿਲਕੁਲ। ਇਹਦਾ ਸਿਹਰਾ ਦੇਖੋ, ਮੈਂ ਉਸ ਗੱਲ ਨੂੰ ਤਾਂ ਮੈਨੂੰ ਲੱਗਦਾ ਕਿ ਬਾਹਲਾ ਓਵਰ ਆਪਣੇ ਮੀਡੀਆ ਵਾਲੇ ਵੀ ਥੋੜਾ ਇਹ, ਤੁਸੀਂ ਮੂਲ ਗੱਲ ਦੇ ਵਿੱਚ ਜਾਓ, ਹਨਾ। ਮੂਲ ਗੱਲ ਤਾਂ ਇਹ ਹੈ ਕਿ ਚਾਹੇ ਕੁੜਤਾ ਪਜਾਮਾ ਪਾਇਆ, ਚਾਹੇ ਗੱਲ ਤਾਂ ਇਹ ਕਿ ਉਹਨੇ ਪੱਗ ਦੀ ਰੈਪਰੈਜ਼ੈਂਟੇਸ਼ਨ ਕੀਤੀ ਹੈ, ਇਹ ਵੱਡੀ ਗੱਲ ਹੈ। ਦੂਜੀ ਗੱਲ ਇਹ ਹੈ ਕਿ ਦੋ ਤਿੰਨ ਜਿਹੜੇ ਜਿਨ੍ਹਾਂ ਨੇ ਤਕਦੀਰ ਬਦਲੀ ਹੈ ਇਸ ਗੱਲ ਦੇ ਵਿੱਚ ਔਰ ਸਾਡਾ ਮਾਣ ਵੱਡਾ ਹੋਇਆ, ਸਿੱਧੂ ਮੂਸੇਵਾਲਾ ਹੋਵੇ, ਸ਼ੁਭ ਹੋਵੇ, ਤਰਸੇਮ ਜੱਸੜ ਦਾ ਨਾਮ ਮੈਂ ਕਦੇ ਨਹੀਂ ਭੁੱਲਦਾ ਜਦੋਂ ਪੱਗ ਦੀ ਗੱਲ ਆਉਂਦੀ ਹੈ।
ਸ਼ੁਭ ਹੋਵੇ ਜੀ,
ਤਰਸੇਮ ਜੱਸੜ ਨੇ ਬਹੁਤ ਬਾਕਮਾਲ ਕੰਮ ਕੀਤਾ ਔਰ ਦਿਲਜੀਤ ਟੌਪ ਦੇ ਉੱਤੇ ਬੈਠਾ ਹੈ। ਸਿੱਧੂ ਮੂਸੇਵਾਲਾ, ਦਿਲਜੀਤ ਮੇਰੇ ਲਈ ਟੌਪ ਤੇ ਬੈਠੇ ਨੇ, ਹਨਾ। ਦਿਲਜੀਤ ਅੱਜ ਇਸ ਕਰਕੇ ਵੀ ਹੈ ਕਿ ਦੇਖੋ, ਸਿੱਧੂ ਚਲਾ ਗਿਆ, ਉਹ ਘੱਟ ਹੈ, ਉਹ ਪੂਰਾ ਨਹੀਂ ਹੋਣਾ, ਉਹ ਹੋ ਸਕਦਾ ਹੋਰ ਕੀ ਅਚੀਵ ਕਰਕੇ ਜਾਂਦਾ।
ਨਹੀਂ ਹੋ ਸਕਦਾ।
ਉਹਨੇ ਇੱਕ ਵਾਰ ਕਿਹਾ ਸੀਗਾ ਕਿ ਮੈਂ ਕਾਲੇ ਗੋਰੇ ਨੱਚਣ ਲਾ ਦੂੰ ਆਪਦੇ ਗੀਤਾਂ ਨੱਚਦੇ ਆ।
ਨੱਚਣ ਹਾਲੇ ਵੀ ਨੱਚਦੇ।
ਤੇ ਦਿਲਜੀਤ ਉਹ ਆਰਟਿਸਟ ਹੈ ਜਿਹਨੇ Bollywood 'ਚ ਸਾਡੀ ਬੁੱਕਤ ਇਹ ਸੀ ਵੀ ਜੌਨੀ ਲੀਵਰ ਹੱਸੇ ਸਾਡੇ ਪੱਗ ਬੰਨ੍ਹ ਕੇ ਤੇ ਪੁੱਠੇ ਸਿੱਧੇ ਉਹ ਕਰੇ, ਜਾਂ ਸਾਨੂੰ ਕੋਈ ਇਹ ਦਿਖਾ ਦੇ ਵੀ ਅਸੀਂ ਦਰਬਾਨ ਆ, ਜਾਂ ਸਾਨੂੰ ਟੈਕਸੀ ਡਰਾਈਵਰ ਬਣਾ ਕੇ ਪੇਸ਼ ਕੀਤਾ ਜਾਂਦਾ ਸੀਗਾ, ਜਾਂ ਸਾਨੂੰ ਉਈ ਉਈ ਹੋਏ ਹੋਏ ਕਰਕੇ ਮਖੌਲ ਕੀਤਾ ਜਾਂਦਾ ਸੀਗਾ ਸਾਡੀ ਇਹ ਤਰ੍ਹਾਂ। ਪਰ ਅੱਜ ਦਿਲਜੀਤ ਨੇ ਦਿਖਾਇਆ ਕਿ ਸਰਦਾਰ ਸਿੱਖ ਦੀ ਡੈਫੀਨੇਸ਼ਨ ਔਰ ਅਸੀਂ ਰਿਪਰੈਜ਼ੈਂਟ ਕਰ ਸਕਦੇ ਹਾਂ, ਅਸੀਂ Bollywood ਨੂੰ ਰਿਪਰੈਜ਼ੈਂਟ ਕਰ ਸਕਦੇ ਹਾਂ। ਸਿੱਖ ਅਟਾਇਰ ਦੇ ਵਿੱਚ ਫਿਲਮਾਂ, ਇਹ ਨਹੀਂ ਵੀ ਅਕਸ਼ੇ ਕੁਮਾਰ ਨੇ ਨਕਲੀ ਦਾੜ੍ਹੀ ਲਾਈ ਤੇ ਉਹ ਇਸ ਤਰੀਕੇ ਨਾਲ ਵੀ ਜਿਹੜੀ ਹੈ ਇਸ ਸਰੂਪ ਦੇ। ਔਰ ਮੈਂ ਨਾ ਖੁਸ਼ ਹੋਰ ਗੱਲ ਤੋਂ, ਉਹਦੀ ਟੀਮ ਦੇਖੀ ਹੈ ਤੁਸੀਂ?
ਬਿਲਕੁਲ।
ਕਿਆ ਖੂਬਸੂਰਤੀ ਦੇ ਨਾਲ ਜਚੇ ਹੋਏ ਸਿੰਘ ਸਜੇ ਹੋਏ ਨੌਜਵਾਨ ਨੇ, ਖੁੱਲੇ ਦਾੜੇ ਪ੍ਰਕਾਸ਼ ਕੀਤੇ ਹੈ, ਕਈਆਂ ਨੇ ਦਮਾਲੇ ਸਜਾਏ ਆ, ਸੋਹਣੀਆਂ ਦਸਤਾਰਾਂ ਸਜਾਈਆਂ, ਔਰ ਉਹ ਚਾਰਟਰ ਦੇ ਵਿੱਚ ਆਪਦੀ ਟੀਮ ਨੂੰ ਨਾਲ ਲੈ ਕੇ ਬੈਠਾ।
ਸਾਰੇ।
ਇਹ ਕਿੱਡੀ ਡਾਊਨ ਟੂ ਅਰਥ ਹਲੀਮੀ ਵਾਲੀ ਪਰਸਨੈਲਿਟੀ ਦੀ ਗੱਲ ਹੈ। ਮੈਂ ਇਹ ਵੀ ਮਹਿਸੂਸ ਕਰਦਾ ਜਗਪ੍ਰੀਤ ਕਿ ਸ਼ਾਇਦ ਮੇਰੀ ਗੱਲ ਵੀ ਉਹਨਾਂ ਤੱਕ ਪਹੁੰਚੇ, ਜੇ ਕਦੇ ਉਹ ਕੋਈ ਆਪਣਾ ਐਪੀਸੋਡ ਦੇਖਦੇ ਹੋਣ ਜਾਂ ਉਹਨਾਂ ਤੱਕ ਕੋਈ ਇੱਕ ਅੱਧਾ ਐਪੀਸੋਡ ਕਦੇ ਗਿਆ ਹੋਵੇ, ਵੀ ਉਸ ਗੱਲ ਬਾਰੇ ਵੀ ਵਿਚਾਰ ਕਰੋ, ਜਿਹੜਾ ਉਹ ਕੈਰੈਕਟਰ ਹੈ ਉਹਨੂੰ ਸਹੀ ਢੰਗ ਨਾਲ ਪੋਰਟਰੇ ਕਰੋ। ਮੈਂ ਕਹਿੰਦਾ ਕਿ ਕਮਾਲ ਹੋ ਜਾਊਗੀ, ਫਿਰ ਤਾਂ ਆਨੰਦ 10 ਗੁਣਾ ਵੱਧ ਹੋ ਜਾਊ।
ਕਈਆਂ ਦੀ ਚੀਕ ਵੀ ਨਿਕਲੀ ਦੇਖ ਕੇ ਉਹਨੂੰ ਸਟੇਜ ਦੇ ਉੱਤੇ ਜਾਂ ਐਡੇ ਪਰਫਾਰਮ, ਹਾਲਾਂਕਿ ਹਾਂ, ਇਨਵਾਈਟਡ ਵੀ ਨਹੀਂ, ਨਹੀਂ, ਇਨਵਾਈਟਡ ਵੀ ਨਹੀਂ ਸੀ।
ਕੰਗਣਾ ਦੀ ਤੁਸੀਂ ਕਈਆਂ ਕਈਆਂ ਨਾ ਕਰੋ, ਉਹਦਾ ਵਿਚਾਰੀ ਚਲੋ ਉਹ ਗੱਲ ਪਤਾ ਕੀ ਹੈ ਜਗਪ੍ਰੀਤ, ਉਸ ਗੱਲ ਨੂੰ ਕਈ ਮੈਂ ਦੇਖਦਾ ਸੀਗਾ ਜਿਹੜੇ ਐਂਟੀ ਸਿੱਖ ਤੇ ਐਂਟੀ ਦਿਲਜੀਤ ਤੇ ਐਂਟੀ ਫਾਰਮਰਜ਼ ਬਲੌਗਰ ਪੇਜ ਨੇ, ਉਹ ਅਖੇ ਕਹੀ ਜਾਂਦੇ ਜੀ ਉਹ ਜਣੇ ਉਹ ਵਿਆਹਾਂ ਤੇ ਨਹੀਂ ਐ ਨੱਚਦੀ। ਇੱਕ ਨੇ ਥੱਲੇ ਲਿਖਿਆ ਸੀਗਾ ਚੰਡੀਗੜ੍ਹ ਦੀ ਤਾਂ ਤੂੰ ਕੋਠੀ ਨਹੀਂ ਛੱਡੀ ਕੋਈ। ਦੱਸੋ, ਮੈਂ ਆਈ ਮਾਈਂਡ ਮਾਈ ਵਰਡਸ, ਮੈਨੂੰ ਨਹੀਂ ਇਹ ਗੱਲ ਕਹਿਣੀ ਚਾਹੀਦੀ, ਮੈਂ ਤਾਂ ਥੱਲੇ ਜੋ ਲਿਖਿਆ ਉਹ ਪੜ੍ਹ ਕੇ ਹੈ। ਗੱਲ ਇਹ ਹੈ ਕਿ ਜੇ ਦਿਲਜੀਤ ਪੰਜਾਬ ਨਾਲ ਖੜਿਆ ਤੇ ਫਿਰ ਪੰਜਾਬ ਵੀ ਦਿਲਜੀਤ ਦੇ ਨਾਲ ਖੜਾ।
ਦਿਲਜੀਤ ਨਾਲ ਖੜਾ, ਬਿਲਕੁਲ।
ਜੇ ਕੰਗਣਾ ਕਿਸਾਨਾਂ ਦੇ ਖਿਲਾਫ ਗਈ ਤੇ ਉਹਦਾ ਜਲੂਸ ਜੋ ਨਿਕਲਿਆ, ਤੁਸੀਂ we have nothing against her, ਨਾ ਪੰਜਾਬੀਆਂ ਦਾ ਇਹ ਸੁਭਾਅ ਨਹੀਂ ਹੈ, ਨਾ ਹੀ ਫਾਰਮਰਸ ਦਾ।
ਨਹੀਂ,
ਉਹ ਸਵੇਰੇ ਆ ਕੇ ਆਪਦੀ ਗਲਤੀ ਰਿਅਲਾਈਜ਼ ਕਰੂਗੀ, ਉਹਨੂੰ ਪਲਕਾਂ ਤੇ ਬਹਾ ਲਾਂਗੇ, ਉਹ ਕਹੂਗੀ ਸਾਨੂੰ ਜਿਤਾ ਦਿਓ, ਜਿਤਾ ਵੀ ਦੇਵਾਂਗੇ। ਪੰਜਾਬੀਆਂ ਦਾ ਸੁਭਾਅ ਹੈ ਆਪਣਾ ਇੱਕ, ਹਨਾ।
ਬਿਲਕੁਲ।
ਪਰ ਜੇ ਕੋਈ ਧੌਣ ਉੱਚੀ ਰੱਖ ਕੇ ਆਕੜ ਕੇ ਕਹੂਗਾ, ਫਿਰ ਇਹ ਤਾਂ ਇਹ ਨੇ ਵੀ ਭਾਵੇਂ ਅੱਗ ਲੱਗ ਕੇ ਫੁੱਕ ਜੇ ਆਪਦਾ ਫੁੱਕਿਆ ਜਾਏ ਸਭ ਕੁਝ, ਫਿਰ ਸਿਰ ਤਾਂ ਨਹੀਂ ਝੁਕਾਉਂਦੇ ਇਹ ਨੇ। ਇਸ ਕਰਕੇ ਜੋ ਮੈਨੂੰ ਲੱਗਦਾ ਕਿ ਉਹ ਇੱਕ ਉਹ ਸਰਕਾਰਾਂ ਦੇ ਤਲਵੇ ਤਾਂ ਬਹੁਤ ਦੁਨੀਆ ਚੱਟਦੀ ਹੈ ਔਰ ਐਕਟਰਾਂ ਊਕਟਰਾਂ ਵਾਸਤੇ ਮਜਬੂਰੀ ਵੀ ਹੁੰਦੀ ਹੈ ਕੰਮ ਕਰਨਾ, ਪਰ ਜਿਸ ਲੈਵਲ ਤੇ ਇਹ ਗਈ ਨਾ, ਮੈਨੂੰ ਲੱਗਦਾ ਖੱਟਣਾ ਇਹਨੇ ਉਹਦੇ ਚੋਂ ਵੀ ਕੁਝ ਨਹੀਂ।
ਬਿਲਕੁਲ। ਮਜਬੂਰੀ ਹੈ, ਬਿਲਕੁਲ।
ਜਿਹੜੇ ਸਿਆਣੇ ਲੋਕ ਨੇ ਉਹ ਹੁਣ ਦੇਖੋ ਪੋਲਿਟਿਕਸ 'ਚ ਕੌਣ ਨਹੀਂ ਆਇਆ, ਜੈ ਪ੍ਰਦਾ ਪੋਲਿਟਿਕਸ 'ਚ ਆਈ, ਜੈ ਲਲਿਤਾ ਪੋਲਿਟਿਕਸ ਦੇ ਵਿੱਚ ਆਈ। ਤੁਸੀਂ ਦੇਖੋ ਧਰਮਿੰਦਰ ਦਾ ਪਰਿਵਾਰ, ਤਿੰਨੇ ਜੀ, ਹੇਮਾ ਮਾਲਿਨੀ, ਧਰਮਿੰਦਰ, ਸਨੀ ਦਿਓਲ, ਇਹ ਸਿਆਸਤ 'ਚ ਆ ਕੇ ਆਪਦੀ ਆਪਦੀਆਂ ਸੀਟਾਂ ਜਿੱਤੇ ਹੈ, ਹਨਾ।
ਹੋਰ ਹਜ਼ਾਰਾਂ ਸੈਂਕੜੇ ਤੁਸੀਂ ਦੇਖੋ, ਕਿਰਨ ਖੇਰ ਚੰਡੀਗੜ੍ਹ ਤੋਂ ਜਿੱਤੇ ਨੇ, ਤਾਂ ਕਿਸੇ ਨੂੰ ਕੀ ਦਿੱਕਤ ਹੈ?
ਬਿਲਕੁਲ।
ਤੂੰ ਕੱਲ ਨੂੰ ਬੀਜੇਪੀ ਤੋਂ ਇਲੈਕਸ਼ਨ ਲੜ ਤੇ ਪੰਜਾਬ ਵਾਲਿਆਂ ਨੂੰ ਵੀ ਕੀ ਦਿੱਕਤ ਹੈ? ਹਾਂ, ਤੂੰ ਨੈਰੇਟਿਵ ਬਿਲਡਿੰਗ ਕਰੇਂਗੀ, ਖਿਲਾਫ ਬੋਲੇਂਗੀ, ਸ਼ੁਭ ਦੇ ਖਿਲਾਫ ਬੋਲੀ ਤੇ ਸ਼ੁਭ ਦਾ ਚੈੱਕ ਗਾਣਾ ਕੱਲ ਆਪਦਾ ਉਹਦੇ ਚ ਲਾਈ ਬੈਠੀ ਜਿੱਥੇ ਜਵਾਕ ਦੀ ਫੋਟੋ ਲਾਈ ਹੈ।
ਹਾਂ, ਚੈੱਕ ਗਾਣਾ ਕੱਲ ਆਇਆ ਜੀ।
ਫਿਰ ਸਾਈਕਲ ਦਾ ਵੀ ਕੋਈ ਸਟੈਂਡ ਹੈ ਭਾਈ, ਤੂੰ ਆਪਦਾ ਇੱਕ ਸਟੈਂਡ ਤਾਂ ਰੱਖ ਲੈ, ਫਿਰ ਤੂੰ ਖਿਲਾਫ ਹੀ ਚੱਲ ਲੈ। ਫਿਰ ਅੰਦਰ ਖਾਤੇ ਬੈਠੇ ਗਾਣੇ ਵੀ ਸੁਣੀ ਜਾਂਦੀ ਹੈ, ਜਿਵੇਂ ਉਹ ਸਿੱਧੂ ਕਹਿੰਦਾ ਹੁੰਦਾ ਸੀਗਾ ਹਨਾ ਵੀ ਨਾਲੇ
ਗਾਣੇ ਵੀ ਸੁਣੇ, ਨਾਲੇ 24 ਘੰਟੇ ਨਿੰਦ ਦੇ ਪਰੋਣੇ ਨੂੰ, ਨਾਲੇ ਉਹਨੇ ਕੱਲੇ ਕੱਲੇ ਗੀਤ ਯਾਦ ਨੇ
ਪ੍ਰਾਹੁਣੇ ਨੂੰ ਨਾਲੇ ਕੱਲੇ ਕੱਲੇ ਗੀਤ ਯਾਦ ਨੇ, ਉਹੀ ਹਾਲ ਇਹਦਾ ਵੀ ਉਹਦੇ ਗੀਤ ਵੀ ਲਾਈ ਬੈਠੀ ਹੈ ਤੂੰ। ਮੈਨੂੰ ਲੱਗਦਾ ਸੁਣਦੀ ਦਿਲਜੀਤ ਦੇ ਗਾਣੇ ਵੀ ਹੈ।
ਪੂਰੇ ਪੂਰੇ।
ਹੈਂ, ਇਹ
ਤੁਹਾਨੂੰ ਕੀ ਲੱਗਦਾ ਕਨਸਰਟ ਨਹੀਂ ਦੇਖਿਆ ਹੋਣਾ ਉਹਦਾ?
ਉਹਨੇ ਦੇਖਿਆ ਸਾਰਾ ਕੁਝ ਹੈ, ਉਦੋਂ ਬਾਅਦ ਹੀ ਤਾਂ ਰੌਲਾ ਪਿਆ।
ਮੈਂ ਕਹਿੰਦਾ ਰੀਲਾਂ ਰੀਲਾਂ ਬੈਕ ਬੈਕ ਕਰਕੇ
ਕਨਸਰਟ ਦੇਖਿਆ, ਉਦੋਂ ਬਾਅਦ ਹੀ ਰੌਲਾ ਪਿਆ। ਔਰ ਮੈਨੂੰ ਲੱਗਦਾ ਇਹ ਅੰਦਰ ਘਰੇ ਬੈਠੀ ਦਿਲਜੀਤ ਦੇ ਗਾਣੇ ਲਾਈ ਜਾਂਦੀ ਹੈ, ਸੁਣਦੀ, ਉਹਦੀਆਂ ਵੀਡੀਓਜ਼ ਵੀ ਦੇਖਦੀ ਹੈ।
ਜੀ।
ਪਰ ਉਹ ਦਿਲਜੀਤ ਦਿਲਜੀਤ ਹੈ। ਪਰ ਵੀ as I said, we have nothing against her. ਮਜ਼ਾਕ ਦੀ ਗੱਲ ਮਜ਼ਾਕ ਦੇ ਵਿੱਚ ਹੈ। ਵਿਦ ਡਿਊ ਰਿਗਾਰਡ, ਉਹ ਸਮਝੇ, ਉਹ ਸਿਆਸਤ ਤੋਂ ਬਾਹਰ ਹੋ ਕੇ ਇੱਕ ਆਰਟਿਸਟ ਦੇ ਤੌਰ ਤੇ ਦੇਸ਼ 'ਚ ਵਿਚਰੇ, ਉਹ ਏਜੰਡਿਆਂ ਦੇ ਵਿੱਚ ਨਾ ਪਵੇ।
ਜੀ,
ਉਹ ਨਾ ਹੀ, ਮੈਂ ਨਹੀਂ ਕਹਿੰਦਾ ਕਿ ਉਹ ਫੇਵਰ ਕਰੇ, ਪਰ ਉਹ ਖਿਲਾਫ ਵੀ ਨਾ ਜਾਵੇ।
ਖਿਲਾਫ ਵੀ ਨਾ ਬੋਲੋ।
ਉਹ ਐਜ਼ ਅ ਆਰਟਿਸਟ, ਹੋਰ ਸੈਂਕੜੇ ਆਰਟਿਸਟ ਨੇ, ਅਸੀਂ
ਆਹੀ ਗੱਲ ਸੀ ਨਾ ਕਿ ਤੁਹਾਨੂੰ ਜੋ ਲੱਗਦਾ, ਤੁਸੀਂ ਪਹਿਲਾਂ ਕਿਸਾਨ ਅੰਦੋਲਨ ਚ ਬੀਬੀਆਂ ਬਾਰੇ ਤੁਹਾਨੂੰ ਕੀ ਉਹ ਪਈ ਹੈ।
ਦੋ ਜਾਣਿਆਂ ਨੇ ਰਿਐਕਟ ਕੀਤਾ, ਦੋਵੇਂ ਇੱਕੋ ਜਿਹੇ ਸੀ, ਇੱਕ ਰਾਖੀ ਸਾਵੰਤ ਨੇ ਤੇ ਇੱਕ ਕੰਗਣਾ ਨੇ।
ਇਹ ਕੰਗਣਾ ਨੇ ਜੀ ਮਖੌਲ ਕੀਤਾ
ਰਾਖੀ ਨੇ ਤਾਂ ਮਖੌਲ ਕੀਤਾ, ਮੈਨੂੰ ਬੁਲਾ ਲੈਂਦੇ, ਮੈਂ ਤੁਹਾਡੇ ਭਾਂਡੇ ਭੁੰਡੇ ਮਾਂਜ ਦਿੰਦੀ।
ਜੀ।
ਤੇ ਕੰਗਣਾ ਦਾ ਵੀ ਹਾਲ ਇਹੀ ਸੀਗਾ, ਉਹ ਕਹਿੰਦੀ ਮੈਂ ਤਾਂ ਜੀ ਨੱਚਦੀ ਨਹੀਂ ਜਾ ਕੇ।
ਹਾਲ ਹੈ ਬਿਲਕੁਲ,
ਹੁਣ ਉਹ ਲੋਕ ਥੱਲੇ ਕਮੈਂਟ ਤਾਂ ਪੜੋ, ਕਹਿੰਦੇ ਵੀ ਤੂੰ ਕਿੱਥੇ ਕਿੱਥੇ ਗਈ ਆ, ਸਾਨੂੰ ਚੰਡੀਗੜ੍ਹ ਰਹਿੰਦੀ ਨੂੰ ਸਾਰਾ ਕੁਝ ਹੀ ਪਤਾ ਹੈ। ਆਪਾਂ ਨੂੰ ਉਹ ਦਿੱਲੀ ਬੰਦੇ ਗੱਲ ਦੱਸੀ ਤਾਂ ਹੁੰਦਾ ਹੀ, ਪਰ ਠੀਕ ਹੈ, ਉਹਦੀ ਪਰਸਨਲ ਲਾਈਫ ਸੀ, ਆਪਾਂ ਉਸ ਗੱਲ ਤੋਂ ਕੀ ਲੈਣਾ ਦੇਣਾ।
ਹਾਂ ਜੀ।